ਪੜ੍ਹ ਵੇਖੋ ਇਤਿਹਾਸ ਦੇ ਪੱਤਰਿਆਂ ਨੂੰ ਤੇ ਜ਼ਿਕਰ ਛਿੜੂਗਾ ਬੰਦੇ ਬਲਵਾਨੀਆਂ ਦਾ। ਮੀਰ ਮੰਨੂ ਤੇ ਜ਼ਕਰੀਆ ਖਾਨ ਵਰਗੇ, ਮੱਸੇ ਰੰਗੜ ਤੇ ਵਰਗੇ ਸ਼ੈਤਾਨੀਆਂ ਦਾ। ਜਦੋਂ ਕੋਈ ਉੱਡ ਵੈਰ ਜਾਂ ਡੈਰ ਜੰਮੂ ਤੇ ਖੂਨ ਖੌਲਦਾ ਰਹੂਗਾ ਜਵਾਨੀਆਂ ਦਾ। ਹੁੰਦਾ ਰਹੂਗਾ ਜਦ ਤੱਕ ਜ਼ੁਲਮ ਢਿੱਲੋਂ ਤੇ ਚੱਲਦਾ ਰਹੂਗਾ ਦੌਰ ਕੁਰਬਾਨੀਆਂ ਦਾ, ਤੇ ਚੱਲਦਾ ਰਹੂਗਾ ਦੌਰ ਕੁਰਬਾਨੀਆਂ ਦਾ।
ਪੰਜਾਬੀ ਭਵਨ ਦੇ ਵਿਹੜੇ ਵਿੱਚ ਉਪਸਥਿਤ ਦੋਸਤੋ, ਤੁਸੀਂ ਬਹੁਤ ਵੱਡੇ ਭਾਗਾਂ ਵਾਲੇ ਹੋ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ, ਵਿਸਾਖੀ, ਸ਼ਹੀਦ ਊਧਮ ਸਿੰਘ ਜੀ ਦਾ ਇਤਿਹਾਸ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਤਿਹਾਸ ਤੁਸੀਂ ਸਵੇਰ ਤੋਂ ਹੁਣ ਤੱਕ ਸਰਵਣ ਕਰ ਰਹੇ ਹੋ। ਕੁਝ ਸਮਾਂ ਹਾਜ਼ਰੀ ਲਵਾਉਣ ਵਾਸਤੇ ਮੈਨੂੰ ਹੁਕਮ ਹੋਇਆ ਹੈ। ਪੰਜਾਬੀ ਦੇ ਸ਼ਾਇਰ ਸੰਤੋਖ ਸਿੰਘ ਸਫਰੀ ਦੋ ਲਾਈਨਾਂ ਬੜੀਆਂ ਸੋਹਣੀਆਂ ਲਿਖਦੇ ਨੇ। ਉਹ ਲਿਖਦੇ ਨੇ, ਸਾਡਾ ਟਾਕਰਾ ਐਵੇਂ ਨਾ ਸਮਝ ਕਾਤਲ, ਮੌਤ ਨਾਲ ਟਕਰਾਣ ਦੀ ਜਾਚ ਸਾਨੂੰ, ਸੱਟ ਸੀਨੇ ਤੇ ਲਾਣ ਦੀ ਜਾਚ ਸਾਨੂੰ, ਸੱਟ ਸੀਨੇ ਤੇ ਖਾਣ ਦੀ ਜਾਚ ਸਾਨੂੰ। ਓਏ ਅਸੀਂ ਖੰਡੇ ਤੋਂ ਖੰਡੇ ਵੀ ਪਰਖ ਲਈਏ, ਐਸੀ ਖੰਡੇ ਖੜਕਾਣ ਦੀ ਜਾਚ ਸਾਨੂੰ। ਅਸੀਂ ਸੀਸ ਨੂੰ ਸਾਂਭ ਕੇ ਰੱਖਦੇ ਨਹੀਂ, ਸੀਸ ਤਲੀ ਟਿਕਾਣ ਦੀ ਜਾਚ ਸਾਨੂੰ। ਗੁਰੂ ਗੋਬਿੰਦ ਸਿੰਘ ਮਹਾਰਾਜ ਲਿਖਦੇ ਨੇ, ਜੇ ਵੈਰੀ ਪਿਆਰ ਦੇ ਨਾਲ ਸੂਤਰ ਆ ਜਾਵੇ ਤੇ ਠੀਕ ਹੈ, ਜੇ ਉਹ ਪਿਆਰ ਦੀ ਭਾਸ਼ਾ ਨਹੀਂ ਸਮਝਦਾ ਤੇ ਇੱਕ ਭਾਸ਼ਾ ਹੋਰ ਵਰਤ ਲੈਣੀ ਚਾਹੀਦੀ ਹੈ। ਉਹ ਕਿਹੜੀ ਭਾਸ਼ਾ ਹੈ? ਕਹਿੰਦੇ, ਚੂੰ ਕਾਰ ਅਜ ਹਮਾ ਹੀਲ ਤੇ ਦਰਗੁਯਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਪੰਜਾਬੀ ਦਾ ਇੱਕ ਸ਼ਾਇਰ ਫਿਰੋਜ਼ਦੀਨ ਸ਼ਰਫ ਦੋ ਲਾਈਨਾਂ ਬੜੀਆਂ ਸੋਹਣੀਆਂ ਲਿਖਦਾ। ਉਹ ਕਹਿੰਦਾ ਕਿ ਜਦੋਂ ਦੇਸ਼ ਨੂੰ ਖੂਨ ਦੀ ਲੋੜ ਪੈਂਦੀ ਏ, ਉਦੋਂ ਸਿੱਖ ਨੂੰ ਕਦੇ ਪਿੱਛੇ ਨਹੀਂ ਹਟਣਾ ਚਾਹੀਦਾ। ਦਮ ਦਿੱਤਿਆਂ ਬਾਝ ਨਾ ਦਮ ਮਿਲਦੇ, ਢੋਏ ਦਮਾਂ ਦੇ ਬਾਝ ਨਹੀਂ ਢੋਏ ਜਾਂਦੇ, ਬਾਝ ਖੁਸ਼ੀ ਦੇ ਹੱਸਿਆ ਨਹੀਂ ਜਾਂਦਾ, ਰੋਣੇ ਗਮਾਂ ਦੇ ਬਾਝ ਨਹੀਂ ਰੋਏ ਜਾਂਦੇ, ਦਰਦਾਂ ਬਾਝ ਨਹੀਂ ਸੀਨੇ ਵਿੱਚ ਛੇਕ ਪੈਂਦੇ, ਤੇ ਛੇਕਾਂ ਬਾਝ ਨਹੀਂ ਮੋਤੀ ਪਰੋਏ ਜਾਂਦੇ। ਸ਼ਰਫ ਦਾਗ ਗੁਲਾਮੀ ਦੇ ਦੇਸ਼ ਉੱਤੋਂ ਕੌਮੀ ਅਣਖ ਦੇ ਬਾਝ ਨਹੀਂ ਧੋਏ ਜਾਂਦੇ। ਜਦੋਂ ਭਾਈ ਜੈਤਾ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਸੀਸ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਪਹੁੰਚਿਆ, ਗੁਰੂ ਜੀ ਨੇ ਜਦੋਂ ਤਲਵਾਰ ਮਿਆਨ ਦੇ ਵਿੱਚੋਂ ਧੂਹੀ, ਸਟੇਜ ਦੇ ਉੱਤੇ ਖਲੋ ਕੇ ਵੰਗਾਰ ਕੇ ਆਖਿਆ, ਮੈਨੂੰ ਇੱਕ ਸੀਸ ਦੀ ਲੋੜ ਹੈ। ਦਇਆ ਰਾਮ ਲਾਹੌਰ ਦਾ ਰਹਿਣ ਵਾਲਾ ਖੱਤਰੀਆਂ ਦਾ ਮੁੰਡਾ ਉੱਠਿਆ। ਗੁਰੂ ਸਾਹਿਬ ਕਹਿਣ ਲੱਗੇ, ਕੀ ਕੰਮ ਕਰਦਾ? ਕਹਿੰਦਾ ਜੀ, ਕਾਮ ਹਮਾਰਾ ਤੋਲੂੰ ਤੱਕੜੀ, ਨੰਗੀ ਕਰਦ ਕਦੇ ਨਾ ਪਕੜੀ, ਚਿੜੀ ਉੱਡੇ ਡਰ ਸੇ ਮਰ ਜਾਊਂ, ਜ਼ਾਲਮ ਸੇ ਕੈਸੇ ਲੜ ਪਾਊਂ। ਮਹਾਰਾਜ, ਤੁਸੀਂ ਮੈਨੂੰ ਵੈਰੀ ਦੇ ਨਾਲ ਲੜਨ ਵਾਸਤੇ ਆਖਦੇ ਹੋ, ਮੇਰਾ ਦਿਲ ਚਿੜੀ ਕੁ ਜਿੰਨਾ, ਮੈਂ ਵੈਰੀ ਦੇ ਨਾਲ ਲੜ ਨਹੀਂ ਸਕਦਾ। ਗੁਰੂ ਮਹਾਰਾਜ ਕਹਿੰਦੇ, ਦਇਆ ਰਾਮਾ, ਮੈਂ ਤੈਨੂੰ ਲੜਾਵਾਂਗਾ, ਤੇਰੇ ਅੰਦਰ ਐਸਾ ਜੋਸ਼ ਭਰ ਦਿਆਂਗਾ, ਤੇਰੇ ਅੰਦਰ ਐਸੀ ਤਾਕਤ ਭਰ ਦਿਆਂਗਾ, ਤੂੰ ਜ਼ੁਲਮ ਦੇ ਖਿਲਾਫ ਉੱਠ ਕੇ ਖੜਾ ਹੋ ਜਾਏਗਾ। ਉਹ ਮਰੀਆਂ ਜ਼ਮੀਰਾਂ ਵਾਲਿਆਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਜਾਨ ਪਾ ਕੇ ਉਹਨਾਂ ਨੂੰ ਕਿਵੇਂ ਜੀਵਤ ਕੀਤਾ। ਗੁਰੂ ਮਹਾਰਾਜ ਭਾਈ ਜੈਤੇ ਨੂੰ ਵੰਗਾਰ ਕੇ ਇੱਕ ਬਚਨ ਕਹਿ ਰਹੇ ਨੇ। ਕੀ ਕਹਿ ਰਹੇ ਨੇ? ਮੇਰੇ ਨਾਲ ਦੇ ਸਾਥੀ ਇਸ ਕਵਿਤਾ ਵਿੱਚ ਹੇ ਇਉਂ ਬੇਨਤੀ ਕਰ ਰਹੇ ਨੇ।
ਗੱਲ ਸੁਣ ਕੇ ਜੈਤੇ ਤੋਂ ਸਤਿਗੁਰ ਕਹਿੰਦੇ ਬੋਲ ਸੁਣਾ ਕੇ, ਮੈਂ ਕੌਮ ਆਪਣੀ ਨੂੰ ਰੱਖਣਾ ਗਿੱਦੜੋਂ ਸ਼ੇਰ ਬਣਾ ਕੇ, ਮੈਂ ਕੌਮ ਆਪਣੀ ਨੂੰ ਰੱਖਣਾ ਗਿੱਦੜੋਂ ਸ਼ੇਰ ਬਣਾ ਕੇ।
ਉਹ ਇੱਕ ਯੋਧੇ ਮੇਰੇ ਨੇ ਸਵਾ ਸਵਾ ਲੱਖ ਨੂੰ ਢਾਉਣਾ, ਮੈਂ ਤੇਗ ਦੀ ਧਾਰ ਵਿੱਚੋਂ ਐਸਾ ਖਾਲਸਾ ਪੰਥ ਸਜਾਉਣਾ, ਮੈਂ ਤੇਗ ਦੀ ਧਾਰ ਵਿੱਚੋਂ ਐਸਾ ਖਾਲਸਾ ਪੰਥ ਸਜਾਉਣਾ।
ਗੱਲ ਸੁਣ ਕੇ ਜੈਤੇ ਤੋਂ ਸਤਿਗੁਰ ਕਹਿੰਦੇ ਬੋਲ ਸੁਣਾ ਕੇ, ਮੈਂ ਕੌਮ ਆਪਣੀ ਨੂੰ ਰੱਖਣਾ ਗਿੱਦੜੋਂ ਸ਼ੇਰ ਬਣਾ ਕੇ, ਮੈਂ ਕੌਮ ਆਪਣੀ ਨੂੰ ਰੱਖਣਾ ਗਿੱਦੜੋਂ ਸ਼ੇਰ ਬਣਾ ਕੇ।
ਉਹ ਇੱਕ ਯੋਧੇ ਮੇਰੇ ਨੇ ਸਵਾ ਸਵਾ ਲੱਖ ਨੂੰ ਢਾਉਣਾ, ਮੈਂ ਤੇਗ ਦੀ ਧਾਰ ਵਿੱਚੋਂ ਐਸਾ ਖਾਲਸਾ ਪੰਥ ਸਜਾਉਣਾ, ਮੈਂ ਤੇਗ ਦੀ ਧਾਰ ਵਿੱਚੋਂ ਐਸਾ ਖਾਲਸਾ ਪੰਥ ਸਜਾਉਣਾ।
ਮੈਂ ਖਾਲਸਾ ਸਾਜਾਂਗਾ ਜਿਹੜਾ ਮੌਤ ਨਾਲ ਟਕਰਾਵੇ, ਸੱਟ ਖਾਵੇ ਸੀਨੇ ਤੇ ਸੱਟ ਸੀਨੇ ਉੱਤੇ ਲਾਵੇ, ਸੱਟ ਖਾਵੇ ਸੀਨੇ ਤੇ, ਸੱਟ ਸੀਨੇ ਉੱਤੇ ਖਾਵੇ।
ਉਹ ਹੁਣ ਵਾਂਗੂ ਕਲਮਾਂ ਦੇ ਪੈਣਾ ਸੀਸ ਨੂੰ ਕਲਮ ਕਰਾਉਣਾ। ਮੈਂ ਤੇਗ ਦੀ ਧਾਰ ਵਿੱਚੋਂ ਐਸਾ ਖਾਲਸਾ ਪੰਥ ਸਜਾਉਣਾ। ਮੈਂ ਤੇਗ ਦੀ ਧਾਰ ਵਿੱਚੋਂ ਐਸਾ ਖਾਲਸਾ ਪੰਥ ਸਜਾਉਣਾ।
ਮੈਂ ਸਿੰਘ ਸਜਾਵਾਂਗਾ, ਲੁਕਿਆ ਨਹੀਂ ਕਦੇ ਲੁਕ ਸਕਦਾ। ਮੈਂ ਪੰਥ ਸਜਾਵਾਂਗਾ, ਝੁਕਿਆ ਨਹੀਂ ਕਦੇ ਝੁਕ ਸਕਦਾ। ਮੈਂ ਪੰਥ ਸਜਾਵਾਂਗਾ, ਝੁਕਿਆ ਨਹੀਂ ਕਦੇ ਝੁਕ ਸਕਦਾ।
ਉਹ ਜ਼ਾਲਮ ਦੇ ਜ਼ੁਲਮਾਂ ਨੂੰ ਹੁਣ ਨਾ ਤਨ ਤੇ ਅਸਾਂ ਹੰਡਾਉਣਾ। ਮੈਂ ਤੇਗ ਦੀ ਧਾਰ ਵਿੱਚੋਂ ਐਸਾ ਖਾਲਸਾ ਪੰਥ ਸਜਾਉਣਾ। ਮੈਂ ਤੇਗ ਦੀ ਧਾਰ ਵਿੱਚੋਂ ਐਸਾ ਖਾਲਸਾ ਪੰਥ ਸਜਾਉਣਾ।
ਆਖਰ ਜਿੰਨਾ ਕਰ ਦਿੱਤੀ, ਆਖਰ ਝੱਲਣੇ ਪੈਣੇ ਬਾਰ। ਆਖਰ ਝੁੱਲੇ ਸਿਰ ਉੱਤੇ ਚੁੱਕਣੀ ਪੈਂਦੀ ਫਿਰ ਤਲਵਾਰ। ਆਖਰ ਝੁੱਲੇ ਸਿਰ ਉੱਤੇ ਚੁੱਕਣੀ ਪੈਂਦੀ ਫਿਰ ਤਲਵਾਰ।
ਹੁਣ ਮਰਦ ਕਹਾਉਣਾ ਏ, ਹੁਣ ਨਾ ਕਾਇਰ ਅਸਾਂ ਕਹਾਉਣਾ। ਮੈਂ ਤੇਗ ਦੀ ਧਾਰ ਵਿੱਚੋਂ ਐਸਾ ਖਾਲਸਾ ਪੰਥ ਸਜਾਉਣਾ। ਮੈਂ ਤੇਗ ਦੀ ਧਾਰ ਵਿੱਚੋਂ ਐਸਾ ਖਾਲਸਾ ਪੰਥ ਸਜਾਉਣਾ।
ਮੈਂ ਚੁਣ ਚੁਣ ਲੱਭ ਲੈਣੇ ਜਿਹੜੇ ਧਰਮ ਕਰਮ ਦੇ ਪੱਕੇ, ਜੋ ਖੱਲ ਲਹਾ ਕੇ ਵੀ ਖਿੜ ਖਿੜ ਹੱਸੇ ਮਰਨਾ ਦੱਸੇ। ਜੋ ਖੱਲ ਲਹਾ ਕੇ ਵੀ ਖਿੜ ਖਿੜ ਹੱਸੇ ਮਰਨਾ ਦੱਸੇ।
ਜੋ ਮਰਨੋਂ ਡਰਦਾ ਨਾ ਸਮਝੇ ਮੌਤ ਨੂੰ ਸਦਾ ਖਿਡਾਉਣਾ। ਮੈਂ ਤੇਗ ਦੀ ਧਾਰ ਵਿੱਚੋਂ ਐਸਾ ਖਾਲਸਾ ਪੰਥ ਸਜਾਉਣਾ। ਮੈਂ ਤੇਗ ਦੀ ਧਾਰ ਵਿੱਚੋਂ ਐਸਾ ਖਾਲਸਾ ਪੰਥ ਸਜਾਉਣਾ।
ਜੋ ਤੁਰ ਕੇ ਅੱਗ ਉੱਤੇ ਠੰਡੇ ਕਰ ਦੇਵੇ ਅੰਗਿਆਰੇ, ਜੋ ਚਰਖੀ ਚੜ ਜਾਵੇ ਲੱਥੇ ਖੋਪੜ ਸ਼ੁਕਰ ਗੁਜ਼ਾਰੇ। ਜੋ ਚਰਖੀ ਚੜ ਜਾਵੇ ਲੱਥੇ ਖੋਪੜ ਸ਼ੁਕਰ ਗੁਜ਼ਾਰੇ।
ਮੁਖੋਂ ਸੀ ਬੋਲੇ ਨਾ ਭਾਵੇਂ ਤਨ ਨੂੰ ਪਵੇ ਤਪਾਉਣਾ। ਮੈਂ ਤੇਗ ਦੀ ਧਾਰ ਵਿੱਚੋਂ ਐਸਾ ਖਾਲਸਾ ਪੰਥ ਸਜਾਉਣਾ। ਮੈਂ ਤੇਗ ਦੀ ਧਾਰ ਵਿੱਚੋਂ ਐਸਾ ਖਾਲਸਾ ਪੰਥ ਸਜਾਉਣਾ।
ਚੜ੍ਹ ਕੇ ਹੁਣ ਸੂਲੀ ਤੇ ਜਿੰਨਾ ਦੇਸ਼ ਤਰਾਨਾ ਗਾਉਣਾ, ਸੂਲਾਂ ਦੀ ਸੇਜ ਉੱਤੇ ਜੀਣੇ ਸੌਣਾ ਸ਼ੁਕਰ ਮਨਾਉਣਾ। ਸੂਲਾਂ ਦੀ ਸੇਜ ਉੱਤੇ ਜਿਹਨੇ ਸੌਣਾ ਸ਼ੁਕਰ ਮਨਾਉਣਾ।
ਜਿਸ ਨੇ ਹੁਣ ਵੈਰੀ ਨੂੰ ਢਾਉਣਾ, ਜ਼ਾਲਮ ਮਾਰ ਮੁਕਾਉਣਾ, ਮੈਂ ਤੇਗ ਦੀ ਧਾਰ ਵਿੱਚੋਂ ਐਸਾ ਖਾਲਸਾ ਪੰਥ ਸਜਾਉਣਾ। ਮੈਂ ਤੇਗ ਦੀ ਧਾਰ ਵਿੱਚੋਂ ਐਸਾ ਖਾਲਸਾ ਪੰਥ ਸਜਾਉਣਾ।
ਜੋ ਸਮਾਂ ਤੇ ਸੜ ਜਾਂਦੇ ਸੇਵਕ ਸਿੰਘ ਜਹੇ ਪਰਵਾਨੇ, ਮੈਂ ਪੈਦਾ ਕਰਨੇ ਨੇ ਉਹ ਧਰਮੀ ਆਸ਼ਿਕਾ ਮਰਦ ਦੀਵਾਨੇ। ਜੋ ਸਮਾਂ ਤੇ ਸੜ ਜਾਂਦੇ ਸੇਵਕ ਸਿੰਘ ਜਹੇ ਪਰਵਾਨੇ, ਮੈਂ ਪੈਦਾ ਕਰਨੇ ਨੇ ਧਰਮੀ ਆਸ਼ਿਕ ਮਰਦ ਦੀਵਾਨੇ। ਮੈਂ ਪੈਦਾ ਕਰਨੇ ਨੇ ਧਰਮੀ ਆਸ਼ਿਕ ਮਰਦ ਦੀਵਾਨੇ।
ਹੱਸ ਹੱਸ ਕੇ ਜਿਨ੍ਹਾਂ ਨੇ ਲਾੜੀ ਮੌਤ ਨੂੰ ਗਲੇ ਲਗਾਉਣਾ, ਮੈਂ ਤੇਗ ਦੀ ਧਾਰ ਵਿੱਚੋਂ ਐਸਾ ਖਾਲਸਾ ਪੰਥ ਸਜਾਉਣਾ। ਮੈਂ ਤੇਗ ਦੀ ਧਾਰ ਵਿੱਚੋਂ ਐਸਾ ਖਾਲਸਾ ਪੰਥ ਸਜਾਉਣਾ। ਮੈਂ ਤੇਗ ਦੀ ਧਾਰ ਵਿੱਚੋਂ ਐਸਾ ਖਾਲਸਾ ਪੰਥ ਸਜਾਉਣਾ। ਵਿਸਾਖੀ ਦੇ ਅਰਥ ਅਸੀਂ ਬੜੇ ਕੱਢ ਲੈਨੇ ਆ, ਪਰ ਵਿਸਾਖੀ ਦਾ ਅਰਥ ਇਹ ਸੀ, ਜਿਨ੍ਹਾਂ ਦੀਆਂ ਜੀਉਂਦੀਆਂ ਜਿਉਂਦੀਆਂ ਜ਼ਮੀਰਾਂ ਮਰ ਚੁੱਕੀਆਂ ਸਨ, ਉਹਨਾਂ ਜਿਉਂਦੀਆਂ ਜ਼ਮੀਰਾਂ ਨੂੰ ਗੁਰੂ ਸਾਹਿਬ ਨੇ ਆਖਿਆ, ਜ਼ੁਲਮ ਦੇ ਖਿਲਾਫ ਉੱਠ ਕੇ ਖੜੇ ਹੋਵੋ। ਉਹ ਲੋਕ ਜ਼ੁਲਮ ਦੇ ਖਿਲਾਫ ਉੱਠ ਕੇ ਖੜੇ ਹੋਏ, ਨਵਾਂ ਇਤਿਹਾਸ ਸਿਰਜਿਆ। ਇੰਨੀਆਂ ਬੇਨਤੀਆਂ ਕਹਿੰਦਾ ਮੈਂ ਖਿਮਾ ਦਾ ਜਾਚਕ ਹਾਂ। ਸਤਿ ਸ੍ਰੀ ਅਕਾਲ।